ਹਾਂਜੀ, ਸਤਿ ਸ੍ਰੀ ਅਕਾਲ ਜੀ। VIRSA COLLECTION ਤੇ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਤੇ ਅੱਜ ਜਿਹੜੀ ਆਪਾਂ ਕਲੈਕਸ਼ਨ ਲੈ ਕੇ ਆਏ ਹਾਂ, ਬਹੁਤ ਹੀ ਜ਼ਿਆਦਾ ਪਿਆਰੀ ਕਲੈਕਸ਼ਨ ਹੈ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਸਾਰੀਆਂ ਭੈਣਾਂ ਦਾ ਦਿਲੋਂ ਧੰਨਵਾਦ ਹੈ ਜੀ ਸਾਡੇ ਚੈਨਲ ਤੇ ਆਉਣ ਲਈ, ਸਾਡੀ ਵੀਡੀਓ ਨੂੰ ਦੇਖਣ ਲਈ। ਇਹ ਵਾਲੇ ਸੂਟ ਜਿਹੜੇ ਤੁਸੀਂ ਦੇਖ ਰਹੇ ਹੋ ਜੀ, ਇਹ ਪਿਓਰ ਵਿਸਕੋਸ ਔਰਗੈਂਜਾ ਦੀ ਸ਼ਰਟ ਆਊਗੀ ਜੀ, ਨਾਲ ਸੈਲਫ ਸ਼ਿਮਰ ਦੀ ਬਾਟਮ ਆਊਗੀ। ਬਹੁਤ ਸੋਹਣਾ ਸੌਫਟ ਸਟੱਫ ਹੈ ਜੀ ਵਿਸਕੋਸ ਔਰਗੈਂਜ਼ਾ, ਤੇ ਪ੍ਰਾਈਸ ਰਹੂਗਾ ਜੀ ਇਹਦਾ ਇੱਕ ਹਜ਼ਾਰ ਪਚੱਤਰ ਰੁਪਏ, ਫ੍ਰੀ ਸ਼ਿਪਿੰਗ ਹੈ ਜੀ। ਬਹੁਤ ਸੋਹਣਾ ਤੇ ਬਹੁਤ ਹੀ ਜ਼ਿਆਦਾ ਸੌਫਟ ਸਟੱਫ ਹੈ ਜੀ। ਇਹ ਵਾਲੇ ਸੂਟ ਜਾਰਜੱਟ ਦੇ ਆਉਣਗੇ ਜੀ। ਆਰੀ ਜਾਰਜੱਟ ਦੀ ਸ਼ਰਟ ਹੈ, ਬੂਮੇਡ ਬ੍ਰਾਂਡ ਦੇ ਇਹ ਸੂਟ ਹੈ ਜੀ। ਨਾਲ ਜਾਰਜੱਟ ਦਾ ਪਿਓਰ ਦਾ ਦੁਪੱਟਾ ਆਊਗਾ, ਨਾਲ ਵਿਸਕੋਸ ਮਸਲੀਨ ਦੀ ਬਾਟਮ ਆਊਗੀ। ਇਹ ਵਾਲੇ ਸੂਟ ਆਉਣਗੇ ਜੀ ਬਨਾਰਸੀ ਸਿਲਕ ਦੇ ਜੀ। ਉੱਪਰ ਨੋਟ ਵਰਕ ਕੀਤਾ ਹੋਇਆ ਹੈ ਜੀ। ਬਹੁਤ ਸੋਹਣਾ ਬਨਾਰਸੀ ਦੁਪੱਟਾ ਹੈ ਜੀ ਨਾਲ। ਸਾਢੇ ਚੌਦਾਂ ਸੌ ਰੁਪਏ ਦਾ ਪ੍ਰਾਈਸ ਹੈ, ਫ੍ਰੀ ਸ਼ਿਪਿੰਗ ਹੈ। ਬਹੁਤ ਸੋਹਣਾ ਤੇ ਬਹੁਤ ਹੀ ਜ਼ਿਆਦਾ ਹੀ ਪਿਆਰੇ ਪਿਆਰੇ ਇਹਨਾਂ ਦੇ ਕਲਰ ਹੈ। ਪਾਰਟੀ ਵੀਅਰ ਕਲੈਕਸ਼ਨ ਹੈ ਜੀ। ਤੁਸੀਂ ਬਹੁਤ ਸੋਹਣਾ ਇਹਨਾਂ ਨੂੰ ਸੂਟ ਰੈਡੀ ਹੁੰਦੇ ਆ ਜੀ, ਇਹਨਾਂ ਨੂੰ ਸਟਿਚ ਕਰਕੇ ਬਹੁਤ ਸੋਹਣੀ ਲੁੱਕ ਆਉਂਦੀ ਹੈ ਜੀ ਇਹਨਾਂ ਸੂਟਾਂ ਦੀ। ਇਹ ਵਾਲੇ ਸੂਟ ਵੀ ਜਾਰਜੱਟ ਦੇ ਆਉਣਗੇ ਜੀ। ਆਰੀ ਜਾਰਜੱਟ ਦੀ ਸ਼ਰਟ ਆਊਗੀ, ਨਾਲ ਵਿਸਕੋਸ ਮਸਲੀਨ ਦੀ ਬਾਟਮ ਆਊਗੀ, ਨਾਲ ਪਿਓਰ ਜਾਰਜੱਟ ਦਾ ਦੁਪੱਟਾ ਆਊਗਾ। ਕਲਰ ਡਿਜ਼ਾਈਨ ਬਹੁਤ ਸੋਹਣੇ ਹੈ ਜੀ ਇਹਨਾਂ ਦੇ, ਲਾਈਟ ਡਾਰਕ ਸਾਰੇ ਹੀ ਕਲਰ ਹੈ। ਬਹੁਤ ਸੋਹਣਾ ਕਨਸੈਪਟ ਹੈ ਜੀ। ਬਹੁਤ ਸੋਹਣੇ ਸੂਟ ਬਣ ਕੇ ਰੈਡੀ ਹੁੰਦੇ ਆ ਜੀ। ਸੈਮੀ ਫਾਰਮਲ ਫੈਬਰਿਕ ਆ ਜਾਊਗਾ ਜੀ। ਬਹੁਤ ਸੋਹਣਾ ਸਟੱਫ ਹੈ ਜੀ। ਤੁਸੀਂ ਸੂਟ ਜਿਹੜਾ ਵੀ ਕੋਈ ਲੈਣਾ ਹੋਵੇ, ਸਕਰੀਨਸ਼ਾਟ ਭੇਜ ਕੇ ਸਾਡੇ ਦਿੱਤੇ ਹੋਏ WhatsApp number ਤੇ ਆਪਦੀ ਬੁਕਿੰਗ ਕਰਵਾ ਲੈਣੀ ਹੈ ਜੀ। ਇਹ ਵਾਲੇ ਸੂਟ ਜਾਰਜੱਟ ਦੇ ਆਉਣਗੇ ਜੀ। ਟੈਂਟਿੰਗ ਜਾਰਜੱਟ, ਲਾਈਨਿੰਗ ਜਾਰਜੱਟ ਦੀ ਸ਼ਰਟ ਨੂੰ ਪੂਰਾ ਸੂਟ ਆਊਗਾ ਜੀ ਆਲ ਓਵਰ, ਨਾਲ ਜਾਰਜੱਟ ਦਾ ਹੀ ਦੁਪੱਟਾ ਆਊਗਾ ਤੇ ਬਹੁਤ ਹੀ ਰੀਜ਼ਨੇਬਲ ਪ੍ਰਾਈਸ ਹੈ ਜੀ, ਓਨਲੀ ਸਾਢੇ ਗਿਆਰਾਂ ਸੌ, with stuff, with paint ਸਾਰਾ ਕੁਝ ਤੁਹਾਨੂੰ ਮਿਲੂਗਾ ਜੀ। ਤੇ ਬਹੁਤ ਹੀ ਰੀਜ਼ਨੇਬਲ ਜਿਹੇ ਪ੍ਰਾਈਸ ਹੈ ਜੀ ਇਹਨਾਂ ਸੂਟਾਂ ਦੇ। ਤੁਸੀਂ ਕੋਈ ਵੀ ਸੂਟ ਆਰਡਰ ਕਰ ਸਕਦੇ ਹੋ। ਸਕਰੀਨਸ਼ਾਟ ਭੇਜਣਾ ਜੀ ਸਾਡੇ ਦਿੱਤੇ ਹੋਏ WhatsApp number ਤੇ, ਤੇ ਤੁਹਾਡੀ ਬੁਕਿੰਗ ਹੋ ਜੂਗੀ ਜੀ। ਤੁਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸਾਡੇ ਤੋਂ ਜਾਣਕਾਰੀ ਲੈਣੀ ਹੈ ਤਾਂ ਤੁਸੀਂ ਸਾਡੇ ਤੋਂ ਪੁੱਛ ਸਕਦੇ ਹੋ। ਸਾਡੇ WhatsApp number ਤੇ ਸਾਨੂੰ ਮੈਸੇਜ ਕਰਕੇ ਤੁਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਤੁਹਾਡਾ ਸਵਾਲ ਹੈ ਤਾਂ ਤੁਸੀਂ ਸਾਨੂੰ ਪੁੱਛ ਸਕਦੇ ਹੋ, ਕਮੈਂਟ 'ਚ ਵੀ ਪੁੱਛ ਸਕਦੇ ਹੋ ਜੀ। ਇਹ ਵਾਲੇ ਸੂਟ ਕੈਮਰਿਕ ਕਾਟਨ ਦੇ ਆਉਣਗੇ ਜੀ। ਬਹੁਤ ਹੀ ਰੀਜ਼ਨੇਬਲ ਪ੍ਰਾਈਸ ਦੇ ਇਹ ਸੂਟ ਹੈ ਤੇ ਬਹੁਤ ਜ਼ਿਆਦਾ ਸੋਹਣਾ ਇਹਨਾਂ ਦਾ ਸਟੱਫ ਹੈ ਜੀ। ਕੈਮਰਿਕ ਕਾਟਨ ਹੈ, ਸਾਢੇ ਸੱਤ ਸੌ ਰੁਪਏ ਇਹਨਾਂ ਦਾ ਪ੍ਰਾਈਸ ਹੈ ਜੀ। ਜਿਹੜਾ ਵੀ ਸੂਟ ਲੈਣਾ ਹੋਵੇ, ਸਕਰੀਨਸ਼ਾਟ ਭੇਜ ਕੇ ਸਾਡੇ ਦਿੱਤੇ ਹੋਏ WhatsApp number ਤੇ ਆਪਦੀ ਬੁਕਿੰਗ ਕਰਵਾ ਲੈਣੀ ਹੈ ਜੀ। ਸਟੱਫ ਬਹੁਤ ਹੀ ਜ਼ਿਆਦਾ ਸੋਹਣਾ ਤੇ ਪਿਆਰਾ ਜੀ, ਪਿਓਰ ਕਾਟਨ ਹੈ ਤੇ ਜਲਦੀ ਜਲਦੀ ਆਪਦੀ ਬੁਕਿੰਗ ਕਰਵਾ ਲਓ ਜੀ। ਜਿਹੜੀਆਂ ਭੈਣਾਂ ਨੇ ਹਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਘੰਟੀ ਵਾਲੇ ਬਟਨ ਨੂੰ ਔਨ ਕਰ ਲਿਆ ਕਰੋ ਜੀ, ਤਾਂ ਜੋ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਾਰਿਆਂ ਤੋਂ ਪਹਿਲਾਂ ਮਿਲ ਸਕੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ, ਤੇ ਲਾਈਕ ਜ਼ਰੂਰ ਕਰ ਦਿਆ ਕਰੋ, ਤੇ ਇੱਕ ਪਲੀਜ਼ ਕਮੈਂਟ ਜ਼ਰੂਰ ਕਰ ਦਿਆ ਕਰੋ। ਪਲੀਜ਼ ਤੁਹਾਡਾ ਕਮੈਂਟ ਤੇ ਨਾ ਲਾਈਕ ਤੇ ਕੋਈ ਖਰਚਾ ਨਹੀਂ ਆਉਣਾ ਜੀ।
ਤੇ ਪਲੀਜ਼ ਤੁਸੀਂ ਜ਼ਰੂਰ ਕਰ ਦਿਆ ਕਰੋ, ਉਹਦੇ ਨਾਲ ਸਾਨੂੰ ਬਹੁਤ ਹੌਸਲਾ ਮਿਲਦਾ ਜੀ। ਤੁਹਾਡੇ ਕਮੈਂਟ ਨਾਲ ਤੇ ਤੁਹਾਡੇ ਲਾਈਕ ਨਾਲ ਸਾਨੂੰ ਬਹੁਤ ਹੌਸਲਾ ਮਿਲਦਾ ਜੀ ਵੀ ਅਸੀਂ ਹੋਰ ਨਵੇਂ ਨਵੇਂ ਸੂਟਾਂ ਦੀਆਂ ਬਹੁਤ ਰੀਜ਼ਨੇਬਲ ਪ੍ਰਾਈਸ 'ਚ ਤੁਹਾਡੇ ਲਈ ਵੀਡੀਓ ਲੈ ਕੇ ਆਈਏ। ਇਹ ਜਿਹੜੇ ਸੂਟ ਤੁਸੀਂ ਦੇਖ ਰਹੇ ਹੋ ਨਾ ਜੀ, ਇਹ ਸਾਰੇ ਕਾਟਨ ਦੇ ਆਉਣਗੇ ਜੀ। ਸਾਰੇ ਕੈਮਰਿਕ ਕਾਟਨ ਦੇ ਸੂਟ ਹੈ ਜੀ, ਸਾਰੇ ਸੇਲ ਪ੍ਰਾਈਸ ਤੇ ਹੈ। ਬਹੁਤ ਹੀ ਘੱਟ ਪ੍ਰਾਈਸ ਹੈ ਜੀ ਸਾਰੇ ਸੂਟਾਂ ਦਾ। ਪੀਸ ਸਿੰਗਲ ਸਿੰਗਲ ਹੀ ਹੈ ਜੀ। ਤੁਸੀਂ ਕੋਈ ਵੀ ਬੁੱਕ ਕਰਵਾਉਣਾ ਹੋਵੇ, ਥੋੜਾ ਜਲਦੀ ਕਰਵਾ ਸਕਦੇ ਹੋ ਜੀ, ਕਿਉਂਕਿ ਇਹ ਸਿੰਗਲ ਸਿੰਗਲ ਪੀਸ ਹੀ ਹੈ ਜੀ, ਬਹੁਤ ਜਲਦੀ ਸੋਲਡ ਹੋ ਜਾਂਦੇ ਆ। ਤੇ ਤੁਸੀਂ ਫਟਾਫਟ ਆਪਦੀ ਬੁਕਿੰਗ ਕਰਵਾਓ ਜੀ ਤੇ ਵੱਧ ਤੋਂ ਵੱਧ ਮੇਰੇ ਚੈਨਲ ਨੂੰ ਸਪੋਰਟ ਕਰੋ ਜੀ। ਤੇ ਪਲੀਜ਼ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਤੁਸੀਂ ਸਾਡੇ ਤੋਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸੂਟ ਕਸਟਮਾਈਜ਼ ਵੀ ਕਰਵਾ ਸਕਦੇ ਹੋ ਜੀ। ਕਿਸੇ ਵੀ ਤਰ੍ਹਾਂ ਦਾ ਵਰਕ ਤੁਸੀਂ ਸਾਡੇ ਤੋਂ ਕਰਵਾ ਸਕਦੇ ਹੋ। ਕਿਸੇ ਵੀ ਸਟੱਫ ਤੇ ਕਿਸੇ ਵੀ ਤਰ੍ਹਾਂ ਦਾ ਵਰਕ ਤੁਸੀਂ ਸਾਡੇ ਤੋਂ ਸੂਟ ਆਪਣਾ ਰੈਡੀ ਕਰਵਾ ਸਕਦੇ ਹੋ। ਆਪਣਾ ਡਿਜ਼ਾਈਨ ਭੇਜ ਕੇ ਵੀ, ਸਾਡੇ ਡਿਜ਼ਾਈਨ ਵੀ ਤੁਸੀਂ ਦੇਖ ਸਕਦੇ ਹੋ ਸਾਡੀਆਂ ਵੀਡੀਓ ਦੇ ਵਿੱਚ। ਸਾਡੀ ਮੇਰੀ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।